ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਅਸੀਂ ਗੱਲ ਕਰਾਂਗੇ ਦਸਮ ਗ੍ਰੰਥ ਬਾਰੇ। ਜਿਹੜੀ ਦਸਮ ਗ੍ਰੰਥ ਦੀ ਬਾਣੀ ਹੈ, ਇਹ ਸਾਡੇ ਲਈ ਪੂਜਣਯੋਗ ਹੈ। ਪਤਾ ਹੈ ਕਿਉਂ? ਕਿਉਂਕਿ ਇਹ ਬਾਣੀ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਖ ਵਿੱਚੋਂ ਆਈ ਹੈ। ਇਹ ਬਾਣੀ ਉਹਨਾਂ ਦੇ ਗਿਆਨ ਵਿੱਚੋਂ ਆਈ ਹੈ। ਇਸ ਕਰਕੇ ਇਹ ਜੋ ਬਾਣੀ ਹੈ, ਸਾਡੇ ਸਾਰਿਆਂ ਲਈ ਪੂਜਣਯੋਗ ਹੈ। ਤੇ ਸਾਨੂੰ ਦਸਮ ਗ੍ਰੰਥ ਦੀ ਬਾਣੀ ਤੇ ਕਦੇ ਵੀ ਕਿਸੇ ਪ੍ਰਕਾਰ ਦਾ ਕੋਈ ਸ਼ੱਕ ਨਹੀਂ ਕਰਨਾ ਚਾਹੀਦਾ, ਕਿਸੇ ਪ੍ਰਕਾਰ ਦੀ ਕੋਈ ਸ਼ੰਕਾ ਨਹੀਂ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜੋ ਬਾਣੀ ਹੈ, ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਲਿਖੀ ਹੈ। ਇਸ ਕਰਕੇ ਸ਼ੰਕਾ ਕਰਨ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਤੇ ਨਾ ਹੀ ਸਾਨੂੰ ਕਿਸੇ ਪ੍ਰਕਾਰ ਦੀ ਸ਼ੰਕਾ ਕਰਨੀ ਚਾਹੀਦੀ ਹੈ। ਕਈ ਮੇਰੇ ਹਿੰਦੂ ਵੀਰ ਅਜਿਹੇ ਨੇ ਜੋ ਦਸਮ ਗ੍ਰੰਥ ਦੀ ਬਾਣੀ ਤੇ ਬਹੁਤ ਹੀ ਜ਼ਿਆਦਾ ਸ਼ੱਕ ਕਰਦੇ ਹਨ, ਤੇ ਕਈ ਮੇਰੇ ਸਿੱਖ ਭਰਾ ਵੀ ਅਜਿਹੇ ਨੇ ਜੋ ਦਸਮ ਗ੍ਰੰਥ ਦੀ ਬਾਣੀ ਨੂੰ ਮੰਨਦੇ ਹੀ ਨਹੀਂ, ਉਹ ਵੀ ਸ਼ੱਕ ਕਰਦੇ ਹਨ। ਜਦੋਂ ਅਸੀਂ ਨਿਤਨੇਮ ਕਰਦੇ ਹਾਂ, ਜਿਨ੍ਹਾਂ ਮੇਰੇ ਭਰਾਵਾਂ ਨੇ ਅੰਮ੍ਰਿਤ ਛਕਿਆ ਹੈ, ਉਹ ਸੱਤ ਬਾਣੀਆਂ ਦਾ ਪਾਠ ਕਰਦੇ ਹਨ, ਜਿਵੇਂ ਕਿ ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਸ਼ਾਮ ਨੂੰ ਰਹਿਰਾਸ ਤੇ ਰਾਤ ਨੂੰ ਸੌਣ ਵੇਲੇ ਕੀਰਤਨ ਸੋਹਿਲਾ। ਤੇ ਕਈ ਮੇਰੇ ਹਿੰਦੂ ਭਰਾ ਵੀ ਅਜਿਹੇ ਨੇ ਜੋ ਕਿ ਜਪਜੀ ਸਾਹਿਬ ਦਾ ਨਿਤਨੇਮ ਕਰਦੇ ਹਨ ਤੇ ਨਾਲ ਨਾਲ ਕਈ ਜਾਪ ਸਾਹਿਬ ਦਾ ਪਾਠ ਵੀ ਕਰਦੇ ਹਨ ਤੇ ਕਈ ਚੌਪਈ ਸਾਹਿਬ ਦਾ ਪਾਠ ਕਰਦੇ ਹਨ। ਇਹਨਾਂ ਵਿੱਚੋਂ ਸਭ ਤੋਂ ਪਿਆਰੀ ਬਾਣੀ ਪਤਾ ਕਿਹੜੀ ਹੈ ਨਿਤਨੇਮ ਵਿੱਚੋਂ? ਜਪਜੀ ਸਾਹਿਬ ਤੇ ਜਾਪ ਸਾਹਿਬ। ਕਈ ਮੇਰੇ ਸਿੱਖ ਭਰਾ ਜਾਪ ਸਾਹਿਬ ਨੂੰ ਬੜੇ ਪਿਆਰ ਨਾਲ ਪੜ੍ਹਦੇ ਹਨ ਤੇ ਕਈ ਹਿੰਦੂ ਭਰਾ ਵੀ ਜਾਪ ਸਾਹਿਬ ਦੀ ਬਾਣੀ ਨੂੰ ਬੜੇ ਪ੍ਰੇਮ ਨਾਲ ਪੜ੍ਹਦੇ ਹਨ। ਫਿਰ ਬਾਕੀ ਬਾਣੀ ਤੇ ਸ਼ੱਕ ਕਿਉਂ? ਕਿਉਂਕਿ ਬਾਕੀ ਦੀ ਬਾਣੀ ਵੀ ਤਾਂ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ ਹੈ। ਫਿਰ ਬਾਕੀ ਦੀ ਬਾਣੀ ਤੇ ਸ਼ੱਕ ਕਿਉਂ ਕਰੀਏ?
ਵਾਹਿਗੁਰੂ ਜੀ, ਜੋ ਦਸਮ ਗ੍ਰੰਥ ਦੀ ਬਾਣੀ ਹੈ, ਇਹ ਮੈਂ ਅੱਠ ਨੌ ਸੌ ਅੰਗ ਤੱਕ ਪੜ੍ਹੀ ਹੋਈ ਹੈ ਤੇ ਇਹ ਬਾਣੀ ਤੇ ਮੇਰੇ ਹਿੰਦੂ ਭਰਾ, ਸਿੱਖ ਭਰਾ ਸ਼ੰਕਾ ਪਤਾ ਕਿਉਂ ਕਰਦੇ ਹਨ? ਸਭ ਤੋਂ ਅਸੀਂ ਪਹਿਲਾਂ ਗੱਲ ਕਰਦੇ ਹਾਂ ਸਿੱਖਾਂ ਦੀ, ਜੋ ਕਿ ਦਸਮ ਗ੍ਰੰਥ ਦੀ ਬਾਣੀ ਤੇ ਸ਼ੰਕਾ ਕਰਦੇ ਹਨ। ਜਿਹੜੀ ਦਸਮ ਗ੍ਰੰਥ ਦੀ ਬਾਣੀ ਹੈ, ਇਸ ਬਾਣੀ ਦੇ ਵਿੱਚ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੁਰਗਾ ਮਾਤਾ ਦੀ ਬੜੀ ਉਹਨਾਂ ਨੇ ਸਤੁਤੀ ਕੀਤੀ ਹੈ, ਤਾਰੀਫ ਕੀਤੀ ਹੈ ਤੇ ਭਗਵਾਨ ਕ੍ਰਿਸ਼ਨ ਦੀ ਬੜੀ ਤਾਰੀਫ ਕੀਤੀ ਹੈ ਤੇ ਅਜਿਹੇ ਅਜਿਹੇ ਯੋਧੇ ਹੋਏ ਨੇ ਜਿਨ੍ਹਾਂ ਨੇ ਦਸਮੇਸ਼ ਪਿਤਾ ਨੇ ਜਿਨ੍ਹਾਂ ਦੀ ਤਾਰੀਫ ਕੀਤੀ ਹੈ। ਤੇ ਇਹ ਬਾਣੀ ਸ਼ੰਕਾ ਵਿੱਚ ਇਸ ਕਰਕੇ ਹੈ ਕਰਕੇ ਹੈ ਕਿਉਂਕਿ ਸਿੱਖ ਕਹਿੰਦੇ ਨੇ ਜੋ ਦਸਮ ਗ੍ਰੰਥ ਨੂੰ ਨਹੀਂ ਮੰਨਦੇ, ਉਹ ਕਹਿੰਦੇ ਨੇ ਕਿ ਮਹਾਰਾਜ ਜੀ ਨੇ ਦੇਵੀ ਦੇਵਤਿਆਂ ਦੀ ਤਾਰੀਫ ਕਿਉਂ ਕੀਤੀ? ਉਹਨਾਂ ਉਹਨਾਂ ਨੇ ਤਾਰੀਫ ਇਸ ਕਰਕੇ ਕੀਤੀ ਕਿਉਂਕਿ ਉਹ ਤਾਰੀਫ ਦੇ ਲਾਇਕ ਸੀ। ਜਿਹੜੇ ਕ੍ਰਿਸ਼ਨ ਭਗਵਾਨ ਹੋਏ ਨੇ, ਉਹਨਾਂ ਨੇ ਅਕਾਲ ਪੁਰਖ ਦੀ ਆਗਿਆ ਨਾਲ ਹੀ ਅਵਤਾਰ ਧਾਰਿਆ ਸੀ। ਇਸ ਕਰਕੇ ਮਹਾਰਾਜ ਜੀ ਨੇ ਉਹਨਾਂ ਦੀ ਤਾਰੀਫ ਕੀਤੀ ਹੈ ਤੇ ਵੱਡੇ ਵੱਡੇ ਯੋਧਿਆਂ ਦੀ ਉਹਨਾਂ ਨੇ ਤਾਰੀਫ ਕੀਤੀ ਹੈ। ਅਸਲ ਵਿੱਚ ਮਹਾਰਾਜ ਜੀ ਸਿੱਖਾਂ ਨੂੰ ਸਮਝਾਉਣਾ ਚਾਹੁੰਦੇ ਨੇ ਕਿ ਤੁਸੀਂ ਵੀ ਇਹਨਾਂ ਵਰਗੇ ਬਣੋ, ਇਹਨਾਂ ਵਾਲੇ ਗੁਣ ਆਪਣੇ ਵਿੱਚ ਲਿਆਓ, ਕਿਉਂਕਿ ਗੁਣ ਲੈਣੇ ਕੋਈ ਮਾੜੀ ਗੱਲ ਨਹੀਂ ਹੈ। ਜਿਹੜੇ ਪਾਸੇ ਚੰਗੇ ਗੁਣ ਹੋਣ, ਉਹ ਗੁਣ ਲੈ ਲੈਣੇ ਚਾਹੀਦੇ ਹਨ। ਹੁਣ ਜਿਹੜੇ ਹਨੂਮਾਨ ਸੀ ਹਿੰਦੂ ਧਰਮ ਵਿੱਚ, ਇਹਨਾਂ ਨੇ ਰਾਮ ਭਗਤੀ ਕੀਤੀ, ਇਹਨਾਂ ਦਾ ਰਾਮ ਜੀ ਨਾਲ ਬਹੁਤ ਜ਼ਿਆਦਾ ਪਿਆਰ ਸੀ ਤੇ ਮਹਾਰਾਜ ਦੇ ਸਮਝਾਉਂਦੇ ਨੇ ਤੁਸੀਂ ਵੀ ਇਹਦੇ ਵਰਗੇ ਬਣੋ, ਹਨੂਮਾਨ ਜੀ ਵਰਗੇ ਬਲਸ਼ਾਲੀ ਬਣੋ। ਇਸ ਕਰਕੇ ਮਹਾਰਾਜ ਜੀ ਨੇ ਤਾਰੀਫ ਕੀਤੀ ਹੈ ਤੇ ਸਾਨੂੰ ਦਸਮ ਗ੍ਰੰਥ ਦੀ ਬਾਣੀ ਤੇ ਕਦੇ ਵੀ ਸ਼ੱਕ ਨਹੀਂ ਕਰਨਾ ਚਾਹੀਦਾ। ਤੇ ਹਿੰਦੂ ਲੋਕ ਇਸ ਕਰਕੇ ਸ਼ੱਕ ਕਰਦੇ ਨੇ ਕਿਉਂਕਿ ਮਹਾਰਾਜ ਜੀ ਨੇ ਜਿਹੜੇ ਪੱਥਰ ਪੱਥਰਾਂ ਦੀ ਪੂਜਾ ਕਰਦੇ ਹਨ, ਮਹਾਰਾਜ ਜੀ ਨੇ ਇਸ ਕਰਕੇ ਵੀ ਜਿਹੜੇ ਲੋਕ ਪੱਥਰ ਦੀ ਪੂਜਾ ਕਰਦੇ ਹਨ, ਉਹਨਾਂ ਨੂੰ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਉਹ ਪ੍ਰਮਾਤਮਾ ਨੂੰ ਨਹੀਂ ਪਾ ਸਕਦੇ। ਇਸ ਕਰਕੇ ਹਿੰਦੂ ਲੋਕ ਦਸਮ ਗ੍ਰੰਥ ਦੀ ਬਾਣੀ ਤੇ ਸ਼ੱਕ ਕਰਦੇ ਹਨ। ਬਾਕੀ ਹੋਰ ਵੀ ਬੜੇ ਕਾਰਨ ਹਨ, ਇਸ ਕਰਕੇ ਇਹ ਬਾਣੀ ਸ਼ੰਕਾ ਦੇ ਵਿੱਚ ਆਈ ਹੋਈ ਹੈ। ਸਾਨੂੰ ਇਸ ਬਾਣੀ ਤੇ ਕਿਸੇ ਵੀ ਪ੍ਰਕਾਰ ਦਾ ਸ਼ੱਕ ਨਹੀਂ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਜਾਪ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹਾਂ ਤਾਂ ਆਪਾਂ ਕਹਿੰਦੇ ਹਾਂ ਕਿ ਜਾਪ ਸਾਹਿਬ ਦੀ ਬਾਣੀ ਪੜ੍ਹ ਕੇ ਬੜਾ ਆਨੰਦ ਆਇਆ।
ਪਰ ਜਦੋਂ ਅਸੀਂ ਦੂਸਰੀ ਬਾਣੀ ਪੜ੍ਹਦੇ ਹਾਂ ਤਾਂ ਆਪਾਂ ਕਹਿੰਦੇ ਹਾਂ ਕਿ ਦਸਮੇਸ਼ ਪਿਤਾ ਜੀ ਨੇ ਇਹ ਬਾਣੀ ਗਲਤ ਲਿਖੀ ਹੈ। ਕਿਉਂ ਕਹਿੰਦੇ ਆ? ਕਿਉਂਕਿ ਜਦੋਂ ਉਹ ਬਾਣੀ ਪੜ੍ਹਦੇ ਹਾਂ ਤਾਂ ਸਾਡੇ ਹਉਮੈ ਤੇ ਸੱਟ ਵੱਜਦੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਬਾਣੀ ਤੇ ਸਾਨੂੰ ਯਕੀਨ ਨਹੀਂ ਕਰਨਾ ਚਾਹੀਦਾ, ਸਾਡੇ ਮਨ 'ਚ ਸ਼ੰਕਾ ਆ ਜਾਂਦੀ ਹੈ। ਪਰ ਜੋ ਇਹ ਬਾਣੀ ਹੈ, ਇਹ ਦਸਮ ਗ੍ਰੰਥ, ਇਸ ਬਾਣੀ ਤੇ ਕਦੇ ਵੀ ਕਿਸੇ ਪ੍ਰਕਾਰ ਦੀ ਸ਼ੰਕਾ ਕਰਨੀ ਨਹੀਂ ਚਾਹੀਦੀ। ਹੁਣ ਅਸੀਂ ਜਦੋਂ ਦਸਮ ਗ੍ਰੰਥ ਦੀ ਬਾਣੀ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਨਾਚ ਕਾ ਨਚਈਆ ਹੈ। ਦਸਮੇਸ਼ ਪਿਤਾ ਪਰਮਾਤਮਾ ਨੂੰ ਨਚਾਰ ਕਹਿ ਰਹੇ ਨੇ, ਪਰ ਕਿਹੜੀ ਦਿਸ਼ਾ ਵਿੱਚ ਕਹਿ ਰਹੇ ਨੇ, ਕਿਉਂ ਕਹਿ ਰਹੇ ਨੇ? ਕਿਉਂਕਿ ਜਿਹੜਾ ਪਰਮਾਤਮਾ ਹੈ ਉਹ ਸਾਰਿਆਂ ਨੂੰ ਨਚਾ ਰਿਹਾ ਹੈ, ਸਾਰੇ ਪਰਮਾਤਮਾ ਦੇ ਇਸ਼ਾਰੇ ਤੇ ਨੱਚ ਰਹੇ ਨੇ। ਇਸ ਕਰਕੇ ਦਸਮੇਸ਼ ਪਿਤਾ ਜੀ ਕਹਿੰਦੇ ਨੇ ਨਚਾਰ, ਕਿ ਸਾਰਿਆਂ ਨੂੰ ਨਚਾਉਣ ਵਾਲਾ ਉਹ ਪਰਮਾਤਮਾ ਹੀ ਹੈ। ਸਾਨੂੰ ਦਸਮ ਗ੍ਰੰਥ ਦੀ ਬਾਣੀ ਤੇ ਕਦੇ ਵੀ ਕਿਸੇ ਪ੍ਰਕਾਰ ਦੀ ਕੋਈ ਸ਼ੰਕਾ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਅਸੀਂ ਸ਼ੰਕਾ ਵਿੱਚ ਡੁੱਬੇ ਰਹੇ ਤਾਂ ਸਾਨੂੰ ਕਦੇ ਵੀ ਗਿਆਨ ਪ੍ਰਾਪਤ ਨਹੀਂ ਹੋਵੇਗਾ। ਜਦੋਂ ਅਸੀਂ ਬਾਕੀ ਬਾਣੀਆਂ ਪੜ੍ਹਦੇ ਹਾਂ, ਆਪਾਂ ਕਹਿੰਦੇ ਹਾਂ ਕਿ ਇਹ ਬਾਣੀ ਬਹੁਤ ਹੀ ਵਧੀਆ ਹੈ, ਇਹ ਬਾਣੀ ਬਹੁਤ ਹੀ ਚੰਗੀ ਹੈ। ਪਰ ਜਦੋਂ ਅਸੀਂ ਦਸਮ ਗ੍ਰੰਥ ਦੀ ਬਾਣੀ ਪੜ੍ਹਦੇ ਹਾਂ ਤਾਂ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਇਹ ਬਾਣੀ ਗਲਤ ਲਿਖੀ ਗਈ ਹੈ। ਪਤਾ ਕਿਉਂ ਕਹਿੰਦੇ ਹਾਂ? ਕਿਉਂਕਿ ਸਾਡੇ ਹਉਮੈ ਤੇ ਸੱਟ ਵੱਜਦੀ ਹੈ। ਉਸ ਬਾਣੀ ਵਿੱਚ ਮਹਾਰਾਜ ਨੇ ਆਪਾਂ ਨੂੰ ਭਰਮਾਂ ਵਿੱਚੋਂ ਕੱਢਿਆ ਹੈ। ਦਸਮ ਗ੍ਰੰਥ ਦੀ ਬਾਣੀ ਵਿੱਚ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਵਹਿਮਾਂ ਭਰਮਾਂ ਵਿੱਚੋਂ ਕੱਢਿਆ ਹੈ। ਉਹਨਾਂ ਨੇ ਕਿਹਾ ਹੈ ਕਿ ਪੱਥਰ ਦੀ ਪੂਜਾ ਨਹੀਂ ਕਰਨੀ ਚਾਹੀਦੀ, ਆਪਣੇ ਗਲੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਫੋਟੋ ਨਹੀਂ ਪਾਉਣੀ ਚਾਹੀਦੀ, ਨਾ ਹੀ ਲਿੰਗ ਗਲੇ ਵਿੱਚ ਲਟਕਾਉਣਾ ਚਾਹੀਦਾ ਹੈ। ਇਸ ਕਰਕੇ ਅਸੀਂ ਉਸ ਬਾਣੀ ਤੇ ਸ਼ੱਕ ਕਰਦੇ ਹਾਂ, ਕਿਉਂਕਿ ਮਹਾਰਾਜ ਜੀ ਨੇ ਸਿੱਧੀ ਸਿੱਧੀ ਗੱਲ ਕੀਤੀ ਹੈ। ਉਹਨਾਂ ਨੇ ਸਿੱਧੀ ਗੱਲ ਕੀਤੀ ਹੈ। ਇਸ ਕਰਕੇ ਦਸਮ ਗ੍ਰੰਥ ਦੀ ਬਾਣੀ ਤੇ ਬਹੁਤ ਲੋਕ ਸ਼ੱਕ ਕਰਦੇ ਹਨ, ਸ਼ੰਕਾ ਕਰਦੇ ਹਨ।
ਹੁਣ ਜਦੋਂ ਅਸੀਂ ਜਾਪ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਚੌਪਈ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਤਾਂ ਅਸੀਂ ਕਹਿੰਦੇ ਹਾਂ ਕਿ ਇਹ ਬਾਣੀ ਅੰਮ੍ਰਿਤ ਹੈ, ਇਹ ਬਾਣੀ ਬਹੁਤ ਹੀ ਮਿੱਠੀ ਹੈ, ਅੰਮ੍ਰਿਤ ਹੈ, ਇਸ ਬਾਣੀ ਦੀ ਪੂਜਾ ਕਰਨੀ ਚਾਹੀਦੀ ਹੈ। ਪਰ ਜਦੋਂ ਅਸੀਂ ਦੂਸਰੀ ਬਾਣੀ ਪੜ੍ਹਦੇ ਹਾਂ ਦਸਮ ਗ੍ਰੰਥ ਦੀ, ਫਿਰ ਅਸੀਂ ਸ਼ੱਕ ਕਰਦੇ ਹਾਂ। ਫਿਰ ਸ਼ੱਕ ਕਾਹਦਾ? ਕਿਉਂਕਿ ਬਾਕੀ ਬਾਣੀ ਵੀ ਅੰਮ੍ਰਿਤ ਹੈ, ਕਿਉਂਕਿ ਉਹ ਬਾਣੀ ਵੀ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ ਹੈ। ਜੇ ਜਾਪ ਸਾਹਿਬ ਦੀ ਬਾਣੀ ਅੰਮ੍ਰਿਤ ਹੈ, ਚੌਪਈ ਸਾਹਿਬ ਦੀ ਬਾਣੀ ਅੰਮ੍ਰਿਤ ਹੈ, ਤਾਂ ਬਾਕੀ ਦੀ ਬਾਣੀ ਵੀ ਅੰਮ੍ਰਿਤ ਹੀ ਹੈ, ਕਿਉਂਕਿ ਸਾਰੀ ਦੀ ਸਾਰੀ ਬਾਣੀ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਲਿਖੀ ਹੈ, ਉਹਨਾਂ ਦੇ ਗਿਆਨ ਵਿੱਚੋਂ ਆਈ ਹੈ। ਦਸਮੇਸ਼ ਪਿਤਾ ਜੀ ਆਪ ਕਰਤਾ ਹਨ, ਆਪ ਹੀ ਕਰਤਾਰ ਦਾ ਰੂਪ ਹਨ। ਇਸ ਕਰਕੇ ਸਾਨੂੰ ਸਾਰਿਆਂ ਨੂੰ ਦਸਮ ਗ੍ਰੰਥ ਦੀ ਬਾਣੀ ਤੇ ਕਦੇ ਵੀ ਕਿਸੇ ਪ੍ਰਕਾਰ ਦੀ ਕੋਈ ਸ਼ੰਕਾ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਸ਼ੰਕਾ ਕਰੋਗੇ ਤਾਂ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਗਿਆਨ ਪ੍ਰਾਪਤ ਨਹੀਂ ਹੋਏਗਾ, ਤੁਸੀਂ ਗਿਆਨ ਤੋਂ ਵਾਂਝੇ ਰਹਿ ਜਾਓਗੇ, ਕਿਉਂਕਿ ਸਾਰੀ ਬਾਣੀ ਅੰਮ੍ਰਿਤ ਹੈ, ਸਾਰੀ ਬਾਣੀ ਤੇ ਤੁਹਾਨੂੰ ਭਰੋਸਾ ਕਰਨਾ ਚਾਹੀਦਾ ਹੈ। ਇਸ ਕਰਕੇ ਮੇਰੇ ਭਰਾਵੋ, ਮੇਰੇ ਵੀਰੋ, ਦਸਮ ਗ੍ਰੰਥ ਦੀ ਬਾਣੀ ਤੇ ਕਦੇ ਵੀ ਕਿਸੇ ਪ੍ਰਕਾਰ ਦੀ ਸ਼ੰਕਾ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।